ਕਿੱਥੇ ਆ? ਕੀ ਆ? ਕੀ ਗੱਲ ਵਾ? ਦੱਸ। ਹੈਂ? ਕਿਹਦੀ?
ਉਹਦੇ ਕੋਲ ਮਰਾ।
ਇੱਧਰ ਦੇਖੋ, ਡਰਪੋਕ ਜਨਤਾ।
ਕੋਮਲ ਨੂੰ, ਸਾਡੇ ਘਰੇ ਨਾ ਸਵੇਰੇ ਨਾ ਗੋਅ ਆਈ ਸੀ।
ਫੇਰ?
ਨਿੱਕਾ ਜਿਹਾ ਰੋੜਾ ਮਰਾ।
ਵੇਖ ਲਾ। ਏ, ਏ, ਏ। ਰੋੜਾ ਤੇ ਕੰਧ ਤੇ ਵੱਜ ਗਿਆ।
ਤਕੜੀ ਪਤਾ ਕਿੰਨੀ ਆ।
ਤੂੰ ਘੋਲ ਕੇ ਵੇਖਿਆ ਉਹਦੇ ਨਾਲ? ਜੂਆਂ ਹੈਗੀਆਂ ਸਿਰ ਚ। ਆਏ, ਅਵੇ ਜੂੰ ਜਾਣ ਡਈ, ਕਿੱਡੀ ਸਪੀਡ 'ਚ ਜਾਣ ਡਈ, ਜਿਵੇਂ ਗੱਡੀ ਨਹੀਂ ਜਾਂਦੀ ਨੀ ਭੱਜੀ ਭੱਜੀ, ਏਦਾਂ ਜਾਂਦੀ।
ਹਾਂਜੀ ਸੰਗਤ ਜੀ, ਅੱਜ ਆਪਣੇ ਘਰੇ ਗੋਅ ਆਈ ਆ।
ਹਾਂ ਗੱਗਾ,
ਤੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣਾ ਵਾਂ।
ਕੀ ਆ? ਕੀ ਗੱਲ ਵਾ?
ਛੋਟੀਆਂ ਬੱਚੀਆਂ ਦੇ ਵੇਖੋ ਕਿੱਦਾਂ ਦੇ ਇੰਪ੍ਰੈਸ਼ਨਸ
ਕੀ ਆ? ਸਾਡੇ ਘਰੇ ਆ ਗਈ ਅੱਜ ਗੋਅ। ਉਹ ਵੇਖੋ ਗੋਅ, ਆਹ ਵੇਖੋ, ਇਹ ਆ ਗਈ ਗੋਅ। ਤੇ ਗੱਗੇ ਹੋਣਾਂ ਦੇ ਐਕਸਪ੍ਰੈਸ਼ਨਸ ਵੇਖੋ, ਐਕਸਪ੍ਰੈਸ਼ਨਸ। ਹਾਂ ਗੱਗੇ, ਕੀ ਗੱਲ ਬਣੀ ਆ? ਦੱਸ।
ਅੰਦਰ ਵੜਨ ਦੀ।
ਹੈਂ?
ਅੰਦਰ ਵੜਨ ਦੀ।
ਤੇ ਅੱਛਾ, ਚਲ ਆ ਚੱਲੀਏ, ਲਾਗੇ ਚੱਲੀਏ ਉਹਦੇ। ਹਾਂ ਪ੍ਰਭ, ਹਾਂ, ਕਿੱਦਾਂ? ਕੀ ਗੱਲ ਆ? ਦੱਸ।
ਗੋਅ ਆਈ ਆ।
ਗੋਅ ਆਈ ਆ। ਗੋਅ ਦਾ ਮਤਲਬ ਕੀ ਹੁੰਦਾ?
ਮੁੰਡੀ ਦਾ ਗੋ ਚਲਾ।
ਗੋ ਦਾ ਮਤਲਬ ਹੁੰਦਾ ਜਾਓ। ਉਹ ਕਹਿੰਦੀ ਜਾਓ ਗੋ।
ਉਹਦੀ ਬਾਂਹ ਵੇਖੋ।
ਹੈਂ?
ਉਹਦੀ ਬਾਂਹ ਵੇਖੋ।
ਹੈਂ?
ਉਹਦੀ ਬਾਂਹ ਵੇਖੋ।
ਕਿਹਦੀ? ਅੱਛਾ, ਗੋਅ ਦੀ ਬਾਂਹ ਵੇਖਾਂ। ਹਾਏ। ਭੈਣ ਜੀ ਆ ਜਾਓ। ਹਾਏ। ਕੀ ਆਂਦੀ ਏ?
ਕਿਹਦੀ ਆ?
ਹੈਂ?
ਕਿਹਦੀ ਆ? ਹੋਰ ਆਪਣੀ ਹੋਣੀ ਆ।
ਦੱਸੋ।
ਕਿਹਦੀ ਆ?
ਕਿੱਥੋਂ ਆਈ ਆ?
ਤੇ ਜੇ ਆਪਣੇ ਘਰੇ ਆ ਗਈ ਤੇ ਫਿਰ ਆਪਾਂ ਕਿੱਥੇ ਰਵਾਂਗੇ? ਹੈਂ?
ਜੇ ਅੰਦਰ ਚਲ ਗਈ ਤੇ ਆਪਾਂ ਇੱਥੇ ਰਵਾਂਗੇ।
ਤੇ ਜੇ ਅੰਦਰ ਨਾ ਗਈ ਤੇ?
ਤੇ ਇੱਥੇ ਆ ਗਈ।
ਹਾਂ, ਜੇ ਆਪਣੇ ਘਰੇ ਆ ਗਈ ਤੇ?
ਤੇ ਆਪਾਂ ਭੱਜ ਕੇ ਤੇ ਫਿਰ।
ਗੋਅ, ਗੋਅ, ਸਾਡੇ ਘਰੇ ਆ ਜਾ। ਗੋਅ, ਗੋਅ, ਆ ਜਾ ਸਾਡੇ ਘਰੇ। ਹੈਂ? ਚੱਲ ਜਾ, ਆਵਾਜ਼ ਮਾਰ ਉਹਨੂੰ, ਕਹਿ ਗੋਅ, ਗੋਅ, ਆ ਜਾ।
ਉਹਦੇ ਕੋਲ ਮਾਰਾਂ?
ਨਹੀਂ, ਆ ਮਾਰ। ਕੌਲਾ ਨਹੀਂ ਮਾਰਨਾ। ਓਏ, ਕੌਲਾ ਨਹੀਂ ਮਾਰਨਾ। ਕੌਲਾ ਨਹੀਂ ਮਾਰਨਾ, ਉਹ ਆ ਜਾਊਗੀ ਆਪਣੇ ਘਰੇ। ਫਿਰ ਕੀ ਕਰਾਂਗੇ ਆਪਾਂ? ਇੱਧਰ ਦੇਖੋ, ਡਰਪੋਕ ਜਨਤਾ, ਡਰਪੋਕ ਕੁੜੀਆਂ। ਹੈਂ?
ਭੂਆ ਨੂੰ, ਕੋਮਲ ਨੂੰ, ਸਾਡੇ ਘਰੇ ਨਾ ਸਵੇਰੇ ਨਾ ਗੋਅ ਆਈ ਸੀ।
ਫੇਰ?
ਪਰਸੋਂ।
ਪਰਸੋਂ ਆਈ? ਅੱਜ ਆਈ ਆ, ਪਰਸੋਂ ਕਦੋਂ ਆਈ? ਹੈਂ? ਗੋਅ ਤੇ ਅੱਜ ਆਈ ਆ।
ਪਤਾ ਅੱਜ ਹੀ। ਅੱਜ ਹੀ ਦੱਸੂ।
ਅੱਜ ਹੀ ਦੱਸੇਗੀ? ਤੂੰ ਫਿਰ ਪਰਸੋਂ ਦਾ ਨਾਂ ਕਿਉਂ ਲੈਂਦੀ ਵੀ ਪਰਸੋਂ ਆਈ ਗੋਅ?
ਉਹ ਇੱਧਰ ਥੋੜੀ ਰਹਿੰਦੀ ਆ।
ਹਾਂ।
ਉੱਧਰ ਰਹਿੰਦੀ ਆ।
ਉੱਧਰ ਕਿੱਧਰ ਰਹਿੰਦੀ ਆ ਉਹ?
ਉੱਧਰ ਹੈ।
ਉੱਧਰ ਕਿੱਧਰ?
ਬਾਲ ਮੈਂ ਬਣਾਏ।
ਚਲੋ। ਹੁਣ ਇਹਨੂੰ ਗੋਅ ਨੂੰ ਕੀ ਕਰੀਏ ਆਪਾਂ? ਕਿੱਦਾਂ ਜਾਊਗੀ ਇੱਥੋਂ ਇਹ? ਹੈਂ ਗੱਗਾ, ਕਿੱਦਾਂ ਜਾਊਗੀ ਗੋਅ? ਹੁਣ ਕੀ ਗੱਲ ਬਣੂਗੀ? ਹੈਂ? ਚੱਲ ਡਰਾ ਉਹਨੂੰ।
ਹਲੋ। ਨਿੱਕਾ ਜਿਹਾ ਰੋੜਾ ਮਾਰਾਂ?
ਵੇਖ ਲਾ, ਮਾਰ ਲਾ।
ਹੈਂ? ਇਹ ਰੋੜਾ ਤੇ ਕੰਧ ਤੇ ਵੱਜ ਗਿਆ ਤੇ ਮੰਮੀ ਦੇ ਮਾਰਨ ਲੱਗੀ ਤੂੰ ਆਪਦੀ ਦੇ। ਹਾਂ, ਤੇ ਕੱਲਾ ਤੁਹਾਡਾ ਥੋੜੀ ਘਰ ਵਾ, ਉਹਨਾਂ ਦਾ ਵੀ ਘਰ ਵਾ ਏ।
ਉਹਨਾਂ ਦਾ ਤੇ ਗੋਲ ਦਾ ਗੋਲ ਗੋਲ ਘਰ ਆ। ਤਕੜੀ ਪਤਾ ਕਿੰਨੀ ਆ?
ਹੈਂ?
ਤਕੜੀ ਪਤਾ ਕਿੰਨੀ ਆ?
ਤੂੰ ਘੁਲ ਕੇ ਵੇਖਿਆ ਉਹਦੇ ਨਾਲ?
ਪਰ ਕਿਸੇ ਦੇ ਘਰ ਰੋਜ਼ ਆ ਜਾਂਦੀ ਆ।
ਹੈਂ?
ਨਾ ਮੰਮੀ?
ਤੇ ਉਹ ਰੋਜ਼ ਆ ਜਾਂਦੀ ਹੈ ਤੇ ਪੁੱਤ ਉਹਦਾ ਵੀ ਘਰ ਵਾ।
ਉਹਨਾਂ ਦਾ ਘਰ ਆ ਤੇ ਅਸੀਂ ਕੀ ਕਰੀਏ?
ਤੁਸੀਂ ਏਦਾਂ ਕਰੋ।
ਮੈਂ ਤੇ ਅਸੀਂ ਕੀ ਕਰੀਏ?
ਤੁਸੀਂ ਏਦਾਂ ਕਰੋ ਵੀ ਤੁਸੀਂ ਆਪ ਜਾਓ ਆਸ਼ਰਮ 'ਚ ਤੇ ਉਹਦੇ ਵਾਸਤੇ ਆਪਾਂ ਬੈੱਡ ਖਾਲੀ ਕਰੀਏ ਹੁਣ।
ਉਹਦੇ ਵਾਸਤੇ ਨਿੱਕਾ ਬੈੱਡ ਬਣਾ ਦਿਓ ਤੇ ਉੱਥੇ ਸੌਂ ਕਰੇ।
ਹਾਂਜੀ, ਤੇ ਨਹੀਂ ਤੇ ਤੂੰ ਮੇਰੀ ਗੱਲ ਸੁਣ।
ਉਹਦੇ ਵਾਸਤੇ ਤੇ ਇੱਥੇ ਬੈੱਡ ਬਣਾ ਦਿਓ ਤੇ ਉੱਥੇ ਸੌਂ ਕਰੇ ਤੇ ਲੰਮੇ ਪੈ ਕੇ ਤੇ ਆਪਾਂ ਭੱਜ ਜਾਵਾਂਗੇ।
ਜਾ ਨੀ ਜਾ, ਐਵੇਂ ਨਾ ਗੱਲਾਂ ਮਾਰੀ ਜਾਇਆ ਕਰ। ਹੁਣ ਗੋਹ ਨੂੰ ਏਦਾਂ ਕਰ, ਗੋਹ ਨੂੰ ਜਾ ਲੀੜੇ ਲੈ ਕੇ ਦੇ, ਨਾਲੇ ਰੋਟੀ ਖਵਾ। ਰੋਟੀ ਖਵਾ ਨਾਲੇ ਇਹਨੂੰ।
ਮੰਮੀ, ਰੋਟੀ।
ਇਹ ਸੰਗਤ ਜੀ ਇੰਨਾ ਜ਼ਿਆਦਾ ਐਕਸਾਈਟਡ ਸੀ ਨਾ ਕਿ ਮੈਨੂੰ ਬੈੱਡ ਤੋਂ ਉਠਾ ਕੇ ਲਾਏ, "ਪਾਪਾ, ਪਾਪਾ, ਗੋਹ ਆਈ, ਗੋਹ ਆਈ।" ਤੇ ਮੈਂ ਵੀਡੀਓ ਐਡਿਟ ਕਰ ਰਿਹਾ ਸੀ ਕੋਈ, ਤੇ ਪਰਨਾ ਇਦਾਂ ਹੀ ਜਲਦੀ ਜਲਦੀ ਬੰਨ੍ਹ ਕੇ ਤੇ ਮੈਂ ਆਇਆ। ਤੇ ਵੇਖੋ ਕਿੱਡੀਆਂ ਜ਼ਿਆਦੀਆਂ ਐਕਸਾਈਟਡ ਅੱਜ, ਠੀਕ ਆ, ਤੇ ਕਿੰਨੀ ਖੁਸ਼ ਹੈ। ਇੱਧਰ ਦੇਖੋ ਨਿੱਕੋ ਜੀ ਸਾਡੀ, ਇਹਦਾ ਨਾਮ ਆ ਗਗਨਜੋਤ ਕੌਰ ਸੰਧੂ। ਤੇ ਇਹਦਾ ਨਾਂ ਤੁਸੀਂ ਦੱਸੋ ਕਮੈਂਟ 'ਚ ਕੀ ਆ, ਮੈਂ ਨਹੀਂ ਦੱਸਣਾ, ਠੀਕ ਹੈ ਜੀ। ਇਹ ਵਿਚਾਰੀ ਨਾ ਭੁੱਖ ਨਹੀਂ ਲੱਗਦੀ ਇਹਨੂੰ, ਬਹੁਤ ਘੱਟ ਚੀਜ਼ਾਂ ਖਾਂਦੀ ਹੈ। ਇਹਨੇ ਵਿਚਾਰੀ ਨੇ ਆਨੰਦਪੁਰ ਸਾਹਿਬ ਗਿਆ, ਕੁਝ ਨਹੀਂ ਲਿਆ ਇਹਨੇ ਵਿਚਾਰੀ ਨੇ ਉੱਥੇ, ਹੈਨਾ? ਕੁਝ ਨਹੀਂ ਨਾ ਲਿਆ ਤੂੰ ਉੱਥੇ, ਹੈਨਾ? ਕੁਝ ਨਹੀਂ ਲਿਆ, ਠੀਕ ਹੈ। ਕਿੱਧਰ ਚੱਲਿਆ ਵਾ? ਕਿਤੇ ਨਹੀਂ, ਇੱਧਰ ਆ ਤੂੰ, ਚੱਲ ਆ ਘਰੇ ਆ, ਆਇਆ ਘਰੇ ਆ। ਹੈਂ ਪ੍ਰਭ, ਤੇ ਬੂਹਾ ਕਾਹਤੋਂ ਖੋਲ੍ਹੀ ਜਾਨਾ ਵਾ? ਬੂਹਾ ਕਾਹਤੋਂ ਖੋਲ੍ਹਣ ਡਿਆ? Why are you calling the ਬੂਹਾ? ਹੈਂ? ਮੈਂ ਹੀ। ਚਲੋ ਸੰਗਤ ਜੀ, ਇਹ ਅੱਜ ਆਪਣੇ ਛੋਟੇ ਛੋਟੇ ਆਪਾਂ ਵਲੌਗ ਬਣਾਉਂਦੇ ਹੁੰਦੇ ਇਸ ਚੈਨਲ ਤੇ। ਇਸ ਚੈਨਲ ਨੂੰ ਵੀ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿੱਦਾਂ ਮੈਂ ਹਮੇਸ਼ਾ ਦੀ ਤਰ੍ਹਾਂ ਕਹਿੰਦਾ ਵਾਂ ਕਿ ਇਸ ਤੋਂ ਜੋ ਸਾਨੂੰ ਰੈਵਨਿਊ ਆਊਗਾ, ਪੈਸਾ ਆਊਗਾ, ਉਹ ਅਸੀਂ ਆਪਣੀ ਸੇਵਾ ਦੇ ਕਾਰਜਾਂ ਦੇ ਵਿੱਚ ਲਾਉਣਾ ਵਾ। ਸੋ ਇਸ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਜਿਹੜੀ ਗੋਹ ਆ, ਉਹ ਤੇ ਆਪਦੇ ਘਰੇ ਗਈ ਨਹੀਂ ਆ, ਪਰ ਅਸੀਂ ਇਹਦਾ ਵਲੌਗ ਜ਼ਰੂਰ ਬਣਾ ਲਿਆ, ਠੀਕ ਹੈ ਜੀ। ਤੇ ਗੁੱਡ ਨਾਈਟ ਕਹਿ ਦੇ ਸਾਰਿਆਂ ਨੂੰ, ਕਹਿ ਦੇ ਸੰਗਤ ਜੀ ਬਾਏ। ਉਹਨਾਂ ਕੇ ਨੈਕਸਟ, ਹਾਂ, ਨੈਕਸਟ ਵਲੌਗ 'ਚ ਮਿਲਾਂਗੇ ਹੁਣ। ਨੈਕਸਟ ਕਹਿ, ਅਗਲੇ ਵਲੌਗ 'ਚ ਮਿਲਾਂਗੇ ਹੁਣ ਕਹਿ।
ਅਗਲੇ ਵਲੌਗ 'ਚ ਮਿਲਾਂਗੇ।
ਵਲੌਗ 'ਚ ਨਹੀਂ, ਵਲੌਗ।
ਅਗਲੇ ਵਲੌਗ 'ਚ ਮਿਲਾਂਗੇ।
ਵਲੌਗ।
ਅਗਲੇ ਵਲੌਗ 'ਚ ਮਿਲਾਂਗੇ।
ਚੰਗਾ, ਚੰਗਾ, ਬਾਏ। ਤੂੰ ਕਹਿ ਦੇ ਉਹਨੂੰ, ਕਹਿ ਸੰਗਤ ਜੀ ਮੇਰਾ ਨਾਂ ਦੱਸੋ ਕੀ ਆ? ਹੈਂ? ਕਹਿ ਦੇ।
ਕੀ?
ਬਰੱਸ਼ ਕੀਤਾ?
ਹਾਂ।
ਸਹੁੰ ਖਾ।
ਹਾਂ।
ਦੰਦ ਵਿਖਾ।
ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ।
ਤੂੰ ਕੀਤਾ?
ਨਹੀਂ।
ਜੂਆਂ ਹੈਗੀਆਂ ਸਿਰ 'ਚ।
ਚੈੱਕ ਕਰਾ। ਚਲੋ ਸਕੈਨ ਕਰਾਓ ਜੂਆਂ। ਆਏ ਅਵੇ ਜੂੰ ਜਾਣ ਡਈ, ਕਿੱਡੀ ਸਪੀਡ 'ਚ ਜਾਣ ਡਈ, ਜਿਵੇਂ ਗੱਡੀ ਨਹੀਂ ਜਾਂਦੀ ਨਹੀਂ ਭੱਜੀ ਭੱਜੀ, ਐਦਾਂ ਜਾਂਦੀ ਓ। ਤੇ ਜੇ ਕਿਸੇ 'ਚ ਵੱਜ ਜੇ ਜੂੰ ਤੇ ਕੌਣ ਜ਼ਿੰਮੇਵਾਰ ਆ? ਤੂੰ ਜ਼ਿੰਮੇਵਾਰ ਆ?
ਆ ਥੋੜੀ ਵੱਜਦੀ ਆ।
ਇਦਾਂ ਨਹੀਂ ਵੱਜਦੀ, ਕਿੱਦਾਂ ਵੱਜਦੀ ਹੈ ਜੂੰ?
ਹੱਥ ਦੇ ਥੱਲੇ ਜੂਆਂ ਕਰੀਏ ਤੇ ਤੁਹਾਡੇ ਲਾ ਦਾ।
ਬਾਏ।